ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੀ ਸਿਆਸਤ ਵਿੱਚ ਮਚੀ ਵੱਡੀ ਹਲਚਲ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਆਖਰ ਕਿਉਂ ਬਣਾਈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਤੋਂ ਦੂਰੀ? ਕਿਉਂਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੂੰ ਕੰਟਰੋਲ ਨਹੀਂ ਕਰ ਸਕੇ, ਦਬਾਅ ਨਹੀਂ ਪਾ ਸਕੇ ਪੰਜਾਬ ਦੇ ਮੁੱਖ ਮੰਤਰੀ Bhagwant Mann. ਖਾਸ ਕਰਕੇ ਪੁਲਿਸ ਤੋਂ ਫਰਾਰ ਚੱਲ ਰਹੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪਠਾਨ ਮਾਜਰਾ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਜਿੰਨੇ ਕੁ ਉਹਨਾਂ ਨੇ ਇਲਜ਼ਾਮ ਲਗਾਏ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਤੇ, ਇੰਨਾ ਤਾਂ ਕਦੇ ਸੁਪਰੀਮੋ Kejriwal ਨੇ ਸੋਚਿਆ ਵੀ ਨਹੀਂ ਹੋਵੇਗਾ ਕਿ ਸਿੱਧਾ ਹੋ ਜਾਵੇਗਾ ਮੈਨੂੰ ਆਮ ਆਦਮੀ ਪਾਰਟੀ ਦਾ ਵਿਧਾਇਕ ਅਤੇ ਮੇਰਾ ਉਹ ਜਲੂਸ ਕੱਢੇਗਾ, ਮੈਨੂੰ ਬੇਨਕਾਬ ਕਰੇਗਾ। ਕਿਉਂਕਿ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਤਾਂ ਇੰਨੀ ਵੀ ਪਾਵਰ ਨਹੀਂ ਕਿ ਅਸੀਂ ਕਿਸੇ ਚਪੜਾਸੀ ਦੀ ਬਦਲੀ ਕਰਵਾ ਸਕੀਏ। ਉਹਨੇ ਕਿਹਾ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਜਿੰਨੇ ਵੀ ਮੰਤਰੀ ਨੇ, ਉਹ ਆਪਣੇ ਸਿਰ ਉੱਤੇ ਹੱਥ ਰੱਖ ਕੇ ਜਾਂ ਸਹੁੰ ਖਾ ਕੇ ਕਹਿ ਦੇਣ ਕਿ ਭਈ ਅਸੀਂ ਫਲਾਣੇ ਬੰਦੇ ਦੀ ਬਦਲੀ ਕਰਾਈ ਹੈ। ਉਹਨਾਂ ਕਿਹਾ ਸਾਰੀ ਬਿਊਰੋਕ੍ਰੇਸੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦੇ ਹੱਥ ਵਿੱਚ ਹੈ। ਉਹਨਾਂ ਨੇ ਬੇਨਕਾਬ ਅਰਵਿੰਦ Kejriwal ਨੂੰ ਤਾਂ ਕੀਤਾ ਹੀ ਕੀਤਾ, ਨਾਲ ਉਹਨਾਂ ਨੇ ਕਰ ਦਿੱਤਾ ਬੇਨਕਾਬ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਸ਼ਕਤੀਹੀਣ ਹਨ। ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਅੱਜ ਇੱਕ ਮੀਟਿੰਗ ਲਈ ਜਾਣੀ ਸੀ, ਜਿਸ ਦੇ ਵਿੱਚ ਸਾਰੀ ਕੈਬਨਿਟ ਨੇ ਹਿੱਸਾ ਲੈਣਾ ਸੀ। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਾਚਾਰ ਇੰਨੇ ਕੁ ਬਿਮਾਰ ਚੱਲ ਰਹੇ ਨੇ ਕਿ ਆਪਣੇ ਬੈੱਡ ਤੋਂ ਉੱਠ ਕੇ ਉਹ ਮੀਟਿੰਗ ਹਾਲ ਦੇ ਵਿੱਚ ਨਹੀਂ ਆ ਸਕਦੇ? ਕਿਉਂਕਿ ਇਹ ਮੀਟਿੰਗ ਰੱਖੀ ਗਈ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਮੁੱਖ ਮੰਤਰੀ ਵਾਲੀ ਰਿਹਾਇਸ਼ ਹੈ ਚੰਡੀਗੜ੍ਹ ਦੇ ਵਿੱਚ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਡਾਵਾਂਡੋਲ ਦੱਸੀ ਜਾ ਰਹੀ ਹੈ ਤੇ ਦੂਸਰੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਪੰਜਾਬ ਦੇ ਮੁੱਖ ਮੰਤਰੀ Bhagwant Mann ਤੋਂ ਖਿਝੇ ਖਿਝੇ ਨਜ਼ਰ ਆ ਰਹੇ ਨੇ, ਕਿਉਂਕਿ ਜਦੋਂ ਉਹ ਆਏ ਇੱਕਦਮ ਉਹ ਬਿਮਾਰ ਹੋ ਗਏ। ਹਾਲਾਂਕਿ ਸ਼ਬਦਾਂ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ 3-4 ਦਿਨ ਤੋਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ Bhagwant Mann ਨੇ ਕੁਝ ਨਹੀਂ ਖਾਧਾ, ਇਹ ਅਰਵਿੰਦ Kejriwal ਨੇ ਕਿਹਾ। ਹਾਲਾਂਕਿ ਉਹ ਕਿਹੜੇ ਹੋਟਲ ਦੇ ਵਿੱਚ ਰਹੇ, ਹਯਾਤ ਰੀਜੈਂਸੀ ਦੇ ਵਿੱਚ ਰਹੇ, ਉਸ ਦੀਆਂ ਚਿੱਠੀਆਂ ਜਿਹੜੀਆਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਗਈਆਂ ਅਤੇ ਪੱਤਰਕਾਰਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਅੱਜ ਜਿਹੜੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਅਤੇ ਮਨੀਸ਼ ਸਿਸੋਦੀਆ ਦੀ ਪੇਸ਼ੀ ਸੀ ਸ਼ਰਾਬ ਘੁਟਾਲੇ ਅਤੇ ਮਨੀ ਲਾਂਡਰਿੰਗ ਨੂੰ ਲੈ ਕੇ, ਇਸ ਕਰਕੇ ਇਹਨਾਂ ਦੇ ਵਿਰੁੱਧ ਅੱਜ ਕੋਈ ਫੈਸਲਾ ਸੁਣਾਇਆ ਜਾਣਾ ਸੀ। ਉਸ ਫੈਸਲੇ ਤੋਂ ਡਰਦੇ ਮਾਰੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਅਤੇ ਮਨੀਸ਼ ਸਿਸੋਦੀਆ ਜਿਹੜੇ ਨੇ, ਉਹ ਪੰਜਾਬ ਆ ਗਏ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਹਾਲਾਤ ਜਿਹੜੇ ਨਾਜ਼ੁਕ ਬਣੇ ਹੋਏ ਨੇ, ਇਸ ਕਰਕੇ ਅਸੀਂ ਇਸ ਤਰੀਕ ਤੇ ਇਸ ਪੇਸ਼ੀ ਵਿੱਚ ਸ਼ਾਮਲ ਨਹੀਂ ਹੋ ਸਕਦੇ। ਹੋ ਸਕਦਾ ਹੈ ਕਿ ਉਹਨਾਂ ਨੂੰ ਸਜ਼ਾ ਹੋ ਜਾਵੇ। ਵੱਖ-ਵੱਖ ਪੱਤਰਕਾਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੱਤਰਕਾਰ ਨੇ ਇੱਕ ਐਡੇ ਕੁ ਵੱਡੇ ਸਬੂਤ ਕੱਢ ਕੇ ਲਿਆਂਦੇ ਨੇ। ਉਹ ਕਹਿੰਦਾ ਹੈ ਕਿ ਨਾ ਤਾਂ ਇਹਨਾਂ ਨੇ ਕੁਝ ਕਰਨਾ, ਨਾ ਇਹਨਾਂ ਨੇ ਕੋਈ ਰਾਹਤ ਦੇਣੀ, ਨਾ ਇਹਨਾਂ ਨੇ ਕੋਈ ਪੈਕੇਜ ਦੇਣਾ, ਤੇ ਫਿਰ ਇਹਨਾਂ ਦੇ ਆਉਣ ਦਾ ਫਾਇਦਾ ਕੀ? ਇੱਕ ਪਾਸੇ ਸਭ ਕੁਝ ਪੰਜਾਬ ਦੇ ਮੁੱਖ ਮੰਤਰੀ Bhagwant Mann ਵੀ ਹੁਣ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਨਾਲ ਨਹੀਂ ਚੱਲ ਰਿਹਾ। ਸਰਕਾਰ ਤਾਂ ਹੁਣ ਫਿਰ ਵੈਂਟੀਲੇਟਰ ਤੇ ਹੋ ਗਈ। ਜੇ ਪੰਜਾਬ ਦਾ ਮੁੱਖ ਮੰਤਰੀ Bhagwant Mann ਸਹੀ ਨਹੀਂ, it means ਕਿ ਉਹ ਆਪਣੇ ਬੈੱਡ ਤੋਂ ਉੱਠ ਕੇ ਜਿਹੜੇ ਕੈਬਨਿਟ ਮੀਟਿੰਗ ਦੇ ਵਿੱਚ ਹਿੱਸਾ ਨਹੀਂ ਲੈ ਸਕਦੇ, ਇਸ ਕਰਕੇ ਉਹ ਖਾਸੇ ਬਿਮਾਰ ਨੇ। ਇਸ ਕਰਕੇ ਮੀਟਿੰਗ ਜਿਹੜੀ ਹੈ ਅਗਲੇ ਹੁਕਮਾਂ ਤੱਕ ਮੁਲਤਵੀ ਕਰ ਦਿੱਤੀ ਹੈ। 4 ਨੂੰ ਹੁੰਦੀ ਹੈ, 5 ਨੂੰ ਹੁੰਦੀ ਹੈ, 6 ਨੂੰ ਹੁੰਦੀ ਹੈ, 7 ਨੂੰ ਹੁੰਦੀ ਹੈ, ਇਸ ਬਾਰੇ ਵੀ ਹਾਲੇ ਸਪਸ਼ਟ ਨਹੀਂ ਕੀਤਾ ਗਿਆ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੀ ਦੂਰੀ ਤੋਂ ਅੰਦਾਜ਼ਾ ਲੱਗ ਰਿਹਾ ਹੈ, ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ, ਕਿਉਂਕਿ ਪੰਜਾਬ ਦੇ ਲੋਕ ਵੀ ਕਹਿੰਦੇ ਨੇ ਕਿ ਅਸੀਂ ਆਪਣੇ ਬਲ ਬੂਤੇ ਉੱਤੇ, ਖਾਸ ਕਰਕੇ ਜਿਹੜੇ ਹਲਕੇ ਹੜ੍ਹਾਂ ਦੀ ਮਾਰ ਹੇਠ ਆਏ ਨੇ, ਜਿਹੜੇ ਹਲਕਿਆਂ ਦੀ ਪੂਰੀ ਫਸਲ ਤਬਾਹ ਹੋ ਗਈ ਹੈ, ਜਿਹੜੇ ਹਲਕਿਆਂ ਦੇ ਪੂਰੇ ਘਰ ਜਿਹੜੇ ਨੇ ਉਹ ਡਿੱਗੇ ਨੇ, ਢਹਿ ਗਏ ਨੇ, ਉਹ ਕਹਿੰਦੇ ਨੇ ਕਿ ਅਸੀਂ ਆਪਣੇ ਬਲ ਬੂਤੇ ਕਰ ਲਵਾਂਗੇ। ਹੁਣ ਦੇਖੋ ਕਿ ਮੁੱਖ ਮੰਤਰੀ Bhagwant Mann ਕੋਈ ਰਾਹਤ ਦੀ ਖਬਰ ਦਿੰਦਾ ਹੈ ਜਾਂ ਨਹੀਂ ਦਿੰਦਾ, ਲੇਕਿਨ ਮੀਟਿੰਗ ਜਿਹੜੀ ਹੈ ਉਹ ਮੁਲਤਵੀ ਕਰ ਦਿੱਤੀ ਗਈ।